ਕਿਤੇ ਵੀ ਜਾਣਾ ਹੋਵੇ ਗੁਰੂ ਸਾਹਿਬ ਤੋਂ ਆਸ਼ੀਰਵਾਦ ਲੈ ਕੇ ਜਾਓ। ਜਿਹੜਾ ਕੋਈ ਨੌਕਰੀ ਕਰਨ ਵਾਲਾ ਬੰਦਾ ਹੈ ਨਾ, ਨੌਕਰੀ ਕਰਦਾ, ਜੌਬ ਕਰਦਾ, ਗੁਰੂ ਸਾਹਿਬ ਦੇ ਚਰਨਾਂ ਵਿੱਚ ਆ ਕੇ ਹਾਜ਼ਰੀ ਲਵਾ ਕੇ ਜਾਵੇ, ਵੇਖੋ ਗੁਰਮੁਖ ਪਿਆਰਿਓ, ਉਹਦੇ ਨੌਕਰੀ ਵਿੱਚ ਵੀ ਤਰੱਕੀਆਂ ਹੋ ਜਾਂਦੀਆਂ ਨੇ। ਕਿਸਾਨ ਜਿਹੜਾ ਖੇਤੀ ਕਰਦਾ ਹੈ, ਗੁਰੂ ਕੇ ਚਰਨਾਂ ਵਿੱਚੋਂ ਆ ਕੇ ਇੱਥੋਂ ਅੰਮ੍ਰਿਤ ਵੇਲੇ ਉੱਠ ਕੇ ਤੇ ਜਦੋਂ ਗੁਰੂ ਸਾਹਿਬ ਦੇ ਚਰਨਾਂ ਵਿੱਚੋਂ ਜਾਂਦਾ, ਆਪਣੇ ਖੇਤ ਗੇੜਾ ਮਾਰ ਕੇ ਆਉਂਦਾ, ਉਹ ਝਾੜ ਵੀ ਫਿਰ ਉਹ ਫਸਲ ਦਾ ਵੱਧ ਹੁੰਦਾ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਇਹ ਕਰਕੇ ਵੇਖੀਏ, ਸੁਣਨ ਵਾਲੀਆਂ ਗੱਲਾਂ ਕੇਵਲ ਸੁਣ ਕੇ ਨਾ ਛੱਡ ਦਈਏ, ਇਹਨੂੰ ਕਰਕੇ ਵੇਖੋ, ਅਜਮਾ ਕੇ ਵੇਖੋ, ਜੀਵਨ ਦੇ ਵਿੱਚ ਲਿਆ ਕੇ ਵੇਖੋ। ਜਦੋਂ ਵਾਹੀ ਕਰਦੇ ਆ ਖੇਤ ਦੇ ਵਿੱਚ, ਜਿੱਥੇ ਗੰਦੇ ਗੀਤ ਚੱਲਦੇ ਨੇ, ਉੱਥੇ ਸੁਖਮਨੀ ਸਾਹਿਬ ਦਾ ਪਾਠ ਲਾ ਕੇ ਵੇਖ। ਜਦੋਂ ਆਪਾਂ ਟਰੈਕਟਰ ਤੇ ਉਹ ਵਾਹੀ ਕਰਦੇ ਆ ਜਾਂ ਅੱਗੇ ਆਪਾਂ ਜੋ ਵੀ ਕੰਮ ਕਰਦੇ ਆ ਖੇਤ ਦੇ ਵਿੱਚ, ਤੇ ਉਦੋਂ ਜੇ ਟੇਪ ਲਾਈਏ, ਉਹ ਟਰੈਕਟਰ ਤੇ ਡੈਕ ਲਾਈਏ, ਤਾਂ ਇੱਕ ਗੁਰਬਾਣੀ ਦਾ ਤੁਸੀਂ ਲਾ ਕੇ ਵੇਖੋ, ਸ਼ਬਦ ਸੁਣ ਕੇ ਵੇਖੋ, ਤੇ ਗੁਰਮੁਖ ਪਿਆਰਿਓ ਵੇਖਿਓ ਫਿਰ ਉਹ ਤੁਹਾਡੀ ਖੇਤੀ ਵਿੱਚ ਵੀ ਬਰਕਤਾਂ ਪੈ ਜਾਣਗੀਆਂ। ਜਿਹੜਾ ਗੁਰੂ ਨੂੰ ਨਾਲ ਲੈ ਕੇ ਤੁਰਦਾ, ਵੇਖੋ ਕੰਮ ਕੋਈ ਵੀ ਹੋਵੇ, ਜਿਹੜਾ ਗੁਰੂ ਨੂੰ ਨਾਲ ਲੈ ਕੇ ਤੁਰਦਾ ਉਹਦਾ ਕੰਮ ਫਿਰ ਕਾਰਜ ਹੋ ਜਾਂਦਾ। ਕਿਵੇਂ ਧੰਨਾ ਲੈ ਕੇ ਤੁਰਿਆ ਸੀ ਨਾਲ ਭਗਤ ਧੰਨਾ ਜੀ, ਤੇ ਦੇਖੋ ਫਿਰ ਅੱਜ ਸੀਸ ਝੁਕਦੇ ਨੇ ਨਾ ਉਹਨਾਂ ਦੇ ਖੇਤਾਂ ਨੂੰ, ਖੇਤਾਂ ਨੂੰ ਵੀ ਨਮਸਕਾਰਾਂ ਹੁੰਦੀਆਂ ਨੇ ਖੇਤਾਂ ਨੂੰ। ਭਗਤ ਰਵਿਦਾਸ ਮਹਾਰਾਜ ਜੀ ਦੇਖੋ ਭਾਵੇਂ ਜੁੱਤੀਆਂ ਗੰਢਦੇ ਨੇ, ਪਰ ਨਾਲ ਲੈ ਕੇ ਤੁਰੇ ਰੱਬ ਨੂੰ, ਪਰਮਾਤਮਾ ਨੂੰ ਨਾਲ ਲੈ ਕੇ ਤੁਰੇ। ਵੇਖੋ ਅੱਜ ਰਵਿਦਾਸ ਮਹਾਰਾਜ ਜੀ ਨੂੰ ਕਿਵੇਂ ਸੀਸ ਝੁਕਦੇ ਨੇ। ਸੈਨ ਨਾਈ ਦੇਖੋ ਕੰਮ ਕੀ ਕਰਦਾ ਸੀ, ਤੇ ਅੱਜ ਉਹਨੂੰ ਵੀ ਗੁਰਮੁਖ ਪਿਆਰਿਓ ਜਿਹੜੇ ਉਹਦੇ ਦੁਕਾਨ ਸੀ ਨਾ, ਉਹ ਘਰ ਸੀ ਜਿਹੜਾ ਉਹਦਾ, ਉਹਨੂੰ ਸੀਸ ਝੁਕਦੇ ਨੇ। ਇਸੇ ਤਰ੍ਹਾਂ।